ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ੀ ਤੇ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਪਹਿਲਾਂ Dhamak ਬੇਸ, ਫਿਰ ਡੈਵਿਲ ਤੇ ਹੁਣ Dhamak Bass 2 ਦੇ ਨਾਲ ਇੰਡਸਟਰੀ ਦੇ ਵਿੱਚ ਧਮਾਲ ਮਚਾਉਣ ਜਾ ਰਿਹਾ ਹੈ mukh mantri. ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਕਿ mukh mantri ਨੇ ਇਹ ਕਈ ਵਾਰ ਲਾਈਵ ਆ ਕੇ ਦੱਸਿਆ ਸੀ ਕਿ ਬਹੁਤ ਜਲਦ ਉਸ ਦਾ ਦੂਸਰਾ ਗਾਣਾ ਆ ਰਿਹਾ ਹੈ ਅਗਲਾ sony maan ਦੇ ਨਾਲ Dhamak Bass 2, ਜਿਸ ਦੇ ਵਿੱਚ ਇਹ ਜੋੜੀ ਇੱਕ ਵਾਰ ਫਿਰ ਇਕੱਠੇ ਦਿਖਾਈ ਦੇਵੇਗੀ। ਉੱਥੇ ਜੇਕਰ ਗੱਲ ਕਰੀਏ ਇਸ ਗਾਣੇ ਦੀ ਤਾਂ ਇਸ ਗਾਣੇ ਦੀ ਸ਼ੂਟਿੰਗ ਹੋ ਚੁੱਕੀ ਹੈ ਸ਼ੁਰੂ।
ਕੇ ਅੱਖਾਂ ਨਾ ਸੜਾ ਲਈ ਛੋਟੂ ਓਏ, ਸੜਾ ਲਈ ਛੋਟੂ ਓਏ, ਸੜਾ ਲਈ ਛੋਟੂ ਓਏ। ਵੇਖ ਥੋੜਾ ਜਿਹਾ ਗੈਪ ਤੇ ਖਲੋ ਕੇ ਅੱਖਾਂ ਨਾ ਸੜਾ ਲਈ ਛੋਟੂ ਓਏ।
छोड़ेगी अगर तेरे घर पे मैं
ਸਾਰੇ ਸਪੌਟ ਵਾਲੇ, ਸਾਰੇ ਸੈਟਿੰਗ ਵਾਲੇ ਬੰਦੇ ਇੱਥੇ ਚੱਕ ਗਿਆ ਕੁਰਸੀ ਜਲਦੀ।
मैं आके कलेश करूंगा, दिल्ली वाली कोर्ट में ले जाऊंगा, मैं बंदे वाला केस करूंगा, दिल्ली वाली कोर्ट में।
ਕਰਮਾਂ ਵਾਲੀ ਦੇ ਹਿੱਸੇ ਆਉਣਾ ਆ, mukh mantri. ਕਰਮਾਂ ਵਾਲੀ ਦੇ ਹਿੱਸੇ ਆਉਣਾ ਆ, ਵੇਟ ਕਰਦੀ ਹੋਣੀ ਆ ਬੜੇ ਚਿਰ ਤੋਂ। ਇੱਕ ਗੱਲ ਮਾੜੀ ਮੁੰਡੇ ਦੀ, ਗੱਲ ਗੱਲ ਉੱਤੇ ਕਹਿੰਦਾ, ਗੱਲ ਗੱਲ ਉੱਤੇ ਕਹਿੰਦਾ ਭੈਣ ਚੋ, ਗੱਲ ਗੱਲ ਉੱਤੇ ਕਹਿੰਦਾ ਭੈਣ ਚੋ।
ਮੇਰੇ ਯਾਰ ਤਾਂ ਬੜਾ ਘਾਟ ਆ।
ਇੱਕ ਗੱਲ ਮਾੜੀ ਮੁੰਡੇ ਦੀ, ਆਓ ਗੱਲ ਗੱਲ ਉੱਤੇ ਕਹਿੰਦਾ ਭੈਣ ਚੋ।
Thank you very much.
ਭੈਣ ਚੋ ਕਹਿੰਦੇ ਆ ਕਿਹੜਾ ਡਾਂਗ ਮਾਰਦੇ, ਇਹ ਤਾਂ ਗੱਲ ਜੱਟਾਂ ਦੇ ਬਲੱਡ ਵਿੱਚ ਨਹੀਂ।
ਸੋ ਦੇਖਿਆ ਦੋਸਤੋ, ਇਸ ਵੀਡੀਓ ਦੇ ਵਿੱਚ mukh mantri ਤੇ sony maan ਕਿਸ ਤਰ੍ਹਾਂ ਆਪਣੇ ਅਗਲੇ ਗਾਣੇ ਦੀ ਤਿਆਰੀ ਦੇ ਵਿੱਚ ਲੱਗ ਗਏ ਨੇ ਤੇ ਕਿਸ ਤਰ੍ਹਾਂ ਸ਼ੂਟਿੰਗ ਜਿਹੜੀ ਇਸ ਗਾਣੇ ਦੀ ਉਹ ਚੱਲ ਰਹੀ ਹੈ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਹੁਣ ਇੰਤਜ਼ਾਰ ਰਹੇਗਾ ਇਸ ਗਾਣੇ ਦਾ ਕਿ ਇਸ ਗਾਣੇ ਦੇ ਨਾਲ ਵੀ ਇਹ ਜੋੜੀ ਆਡੀਅੰਸ ਨੂੰ ਖੁਸ਼ ਕਰ ਪਾਏਗੀ ਜਾਂ ਨਹੀਂ, ਕਿ ਇਸ ਗਾਣੇ ਦੇ ਨਾਲ ਵੀ ਅਗਲੇ ਜਿਹੜਾ ਗਾਣਾ ਇਹਨਾਂ ਦਾ ਆਉਣ ਜਾ ਰਿਹਾ ਉਹਦੇ ਵੀ ਵਿਊਜ਼ ਪਿਛਲੇ ਗਾਣਿਆਂ ਦੇ ਵਾਂਗ ਮਿਲੀਅਨਸ ਦੇ ਵਿੱਚ ਜਾਣਗੇ ਜਾਂ ਨਹੀਂ।
For new updates, please subscribe AOne News and click the bell icon.